ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਵਿੱਤੀ ਹਾਲਤ ਹੈ, ਲਗਾਤਾਰ ਖਰਾਬ ਹੋ ਰਹੀ ਆ। ਇਸ ਸਮੇਂ ਹਾਲਤ ਇਹ ਹੈਗੀ ਆ, ਚੰਡੀਗੜ੍ਹ ਦੇ ਨਾ ਸਿਰਫ ਵਿਕਾਸ ਦੇ ਕੰਮ ਜਿਹੜੇ ਆ ਉਹ ਰੁਕ ਗਏ ਨੇ, ਬਲਕਿ ਜਿਹੜੇ EMPLOYEES ਆ ਉਹਨਾਂ ਦੀ ਸੈਲਰੀ ਵੀ ਜਿਹੜੀ ਹੈ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਨਹੀਂ ਦੇ ਪਾ ਰਿਹਾ। ਦੂਜੇ ਪਾਸੇ ਓਪੋਜੀਸ਼ਨ ਚ ਵਿੱਚ ਕਾਂਗਰਸ ਹੈਗੀ ਆ, ਆਮ ਆਦਮੀ ਪਾਰਟੀ ਹੈਗੀ ਆ। ਕਾਂਗਰਸ ਨੇ ਮੰਗ ਕੀਤੀ ਆ ਕਿ ਜਿਹੜਾ ਇਹ ਵਿੱਤੀ ਸਥਿਤੀ ਜਿਹੜੀ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਖਰਾਬ ਹੋਈ ਆ, ਇਸ ਮਾਮਲੇ ਵਿੱਚ ਪਿਛਲੇ ਦਸ ਸਾਲ ਦਾ ਵਾਈਟ ਪੇਪਰ ਜਿਹੜਾ ਉਹ ਜਾਰੀ ਕੀਤਾ ਜਾਵੇ, ਤਾਂ ਕਿ ਇਹ ਪਤਾ ਚੱਲ ਸਕੇ ਕਿ ਖਰਚੇ ਅਤੇ ਆਮਦਨ ਦਾ ਬਿਊਰਾ ਕੀ ਹੈਗਾ ਔਰ ਇਸ ਮਾਮਲੇ 'ਚ ਦੋਸ਼ੀ ਕੌਣ ਹੈਗੇ ਆ, ਕਿਉਂਕਿ ਉਹਨਾਂ ਦਾ ਦਾਅਵਾ ਹੈ ਕਿ ਆਮਦਨ ਜ਼ਿਆਦਾ ਹੈਗੀ ਹੈ ਪਰ ਉਸ ਦੇ ਬਾਵਜੂਦ ਇਸ 'ਚ ਲੀਕੇਜ ਹੈਗੀ ਹੈ। ਲੀਕੇਜ ਕਰਕੇ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਹਾਲਤ ਅੱਜ ਖਰਾਬ ਹੋਈ ਹੈ। ਸਾਡੇ ਨਾਲ ਸੁਭਾਸ਼ ਚਾਵਲਾ ਜੀ ਹੈ। ਸੁਭਾਸ਼ ਚਾਵਲਾ ਜੀ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਦੋ ਵਾਰ ਮੇਅਰ ਰਹੇ ਨੇ, ਸੀਨੀਅਰ ਲੀਡਰ ਹੈ ਬੀਜੇਪੀ ਦੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹ ਇਸ ਸਥਿਤੀ ਲਈ ਕੀ ਕਹਿਣਾ ਚਾਹੁੰਦੇ ਆ। ਸਰ, ਇਸ ਸਮੇਂ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਸਥਿਤੀ ਇੰਨੀ ਜ਼ਿਆਦਾ ਖਰਾਬ ਹੈ, ਸ਼ਹਿਰ ਦੇ ਡਿਵੈਲਪਮੈਂਟ ਦੇ ਸਾਰੇ ਕੰਮ ਰੁਕੇ ਹੋਏ ਨੇ, ਸੈਲਰੀ ਤੱਕ ਨਹੀਂ ਦਿੱਤੀ ਜਾ ਰਹੀ। ਤੁਹਾਡਾ ਕੀ ਮੰਨਣਾ ਇਸ ਦੇ ਲਈ, ਕੀ ਕਹਾਣੀ ਕੀ ਹੈ?
ਦੇਖੋ, ਇਹ ਕੋਈ ਅੱਜ ਨਹੀਂ ਹਾਲਾਤ ਖਰਾਬ ਹੋਈ ਕਿ ਇੱਕ ਇਸ ਥੋੜ੍ਹੇ ਦਿਨਾਂ 'ਚ ਹੀ ਖਰਾਬ ਹੋ ਗਈ। ਇਹ ਪਿਛਲੇ ਦੋ ਤਿੰਨ ਸਾਲਾਂ ਤੋਂ ਲੱਗ ਰਿਹਾ ਹੈ ਵੀ ਪਾਰਟੀ ਜਿਸ ਤਰ੍ਹਾਂ ਦੀ ਫੰਡ ਦੀ ਮੈਨੇਜਮੈਂਟ ਹੈ ਉਹ ਢੰਗ ਨਾਲ ਨਹੀਂ ਹੋਈ।
ਜੀ। ਜੀ।
ਇਹ ਤਾਂ ਮੈਂ ਸਮਝਦਾ ਇੱਕ ਪੋਲੀਟੀਕਲ ਸਟੇਟਮੈਂਟ ਹੈ ਉਹਨਾਂ ਦੀ ਕਿ ਤੁਸੀਂ ਵਾਈਟ ਪੇਪਰ ਦਿਓ। ਵਾਈਟ ਪੇਪਰ ਤਾਂ ਦੇਈਦਾ ਹੁੰਦਾ ਜੇ ਕੋਈ ਗੱਲ ਜਿਹੜੀ ਹੈ ਕੋਈ ਛੁਪੀ ਹੋਈ ਹੋਵੇ।
ਜੀ।
ਹਰ ਸਾਲ ਬਜਟ ਆਉਂਦਾ ਹੈ ਔਰ ਹਰ ਬਜਟ ਦੇ ਵਿੱਚ ਲੇਖਾ ਜੋਖਾ ਹੁੰਦਾ ਹੈ।
ਬਿਲਕੁਲ ਆਉਂਦਾ ਜੀ। ਜੀ।
ਇੱਕ ਜਦੋਂ ਬਜਟ ਆਉਂਦਾ ਉਹ 'ਚ ਪਿਛਲੇ ਤਿੰਨ ਸਾਲ ਤੱਕ ਦਾ ਲੇਖਾ ਹੁੰਦਾ ਕਿ ਤਿੰਨ ਸਾਲ ਪਹਿਲਾਂ ਕੀ ਆਇਆ ਸੀ, ਫਿਰ ਉਸ ਤੋਂ ਪਿਛਲੇ ਸਾਲ ਕੀ ਆਇਆ। ਕੋਈ ਪੁੱਛਣ ਦੀ ਲੋੜ ਨਹੀਂ, ਤੁਸੀਂ ਜਾਓ ਇੱਕ ਇਸ ਟਾਈਮ ਵੈਬਸਾਈਟ 'ਤੇ ਮਾਰੋ, ਤੁਸੀਂ ਦਸ ਸਾਲ ਦਾ ਬਜਟ ਕੱਢ ਲਓ, ਉਹ 'ਚ ਸਭ ਕੁਝ ਲਿਖਿਆ ਹੁੰਦਾ ਕਿੰਨਾ ਆਮਦਨ ਆਈ, ਕਿੰਨਾ ਖਰਚਾ ਹੋਇਆ, ਕੀ ਹੋਇਆ।
ਜੀ। ਜੀ।
ਜਿਹੜੀ ਲੀਕੇਜ ਦੀ ਗੱਲ ਹੈ, ਦੇਖੀਏ ਉਹਨੂੰ ਤਾਂ ਕੋਈ ਡਿਨਾਈ ਨਹੀਂ ਕਰਦਾ, ਉਹ ਤਾਂ ਇੱਕ ਸਿਸਟਮ ਦੇ ਵਿੱਚ ਵੜ ਚੁੱਕਾ ਹੈ।
ਜੀ।
ਪਰ ਇਹ ਨਹੀਂ ਕਹਿ ਸਕਦੇ ਕਿ ਲੀਕੇਜ ਇੰਨੀ ਜ਼ਿਆਦਾ ਹੈ ਕਿ ਉਹਦੇ ਕਰਕੇ ਜਿਹੜੀ ਇਹ ਹਾਲਾਤ ਇਹ ਖਰਾਬ ਹੋ ਗਈ।
ਜੀ। ਜੀ।
ਇਹ ਇਹਦੇ ਪਿੱਛੇ ਕਾਰਨ ਬਹੁਤ ਵੱਡੇ ਹੈ ਔਰ ਉਹਦੇ ਲਈ ਕਮੀ ਕੀ ਹੈ ਕਿ ਜਿਹੜੀ ਇਸ ਟਾਈਮ ਸਾਡਾ ਹਾਊਸ ਮੀਟਿੰਗਸ ਹੁੰਦੀਆਂ ਉਹਨਾਂ ਦੇ ਵਿੱਚ ਕਿਸੇ ਵੀ ਪਾਰਟੀ ਵੱਲੋਂ ਇਹ ਕੋਸ਼ਿਸ਼ ਨਹੀਂ ਕੀਤੀ ਗਈ ਕਿ ਉਸ 'ਤੇ ਇੱਕ ਅੱਛੀ ਡਿਬੇਟ ਕੀਤੀ ਜਾਏ ਔਰ ਇਹ ਸਾਰੀਆਂ ਗੱਲਾਂ ਬਾਹਰ ਆਉਣ ਕਿ ਇਹ ਕਿਉਂ ਹੋਇਆ।
ਜੀ। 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 ਜੀ।
ਇਹ ਸਭ ਤੋਂ ਜ਼ਿਆਦਾ ਪ੍ਰੋਬਲਮ ਇਹ ਆਈ ਹੈ ਕਿ ਜਿਹੜਾ ਸਮਾਰਟ ਸਿਟੀ ਡਿਕਲੇਅਰ ਹੋਇਆ ਚੰਡੀਗੜ੍ਹ ਦਾ, ਸਮਾਰਟ ਸਿਟੀ ਦੇ ਵਿੱਚ ਸ਼ਾਇਦ ਉਸ ਟਾਈਮ ਇਹ ਅੰਦਾਜ਼ਾ ਨਹੀਂ ਲਗਾ ਪਾਏ ਕਿ ਇਸ 'ਤੇ ਖਰਚਾ ਕਿੰਨਾ ਆਏਗਾ।
ਜੀ, ਚੰਡੀਗੜ੍ਹ ਜੀ।
ਮੋਦੀ ਜੀ ਨੇ ਜਦੋਂ ਅਨਾਉਂਸਮੈਂਟ ਕੀਤੀ ਸੀ ਪੂਰੇ ਹਿੰਦੁਸਤਾਨ ਦੇ ਵਿੱਚ ਕਿ ਜਿਹੜੇ ਵੀ ਸਮਾਰਟ ਸਿਟੀ ਬਣਨਗੇ, ਉਹਨਾਂ ਨੂੰ ਅਸੀਂ ਦੋ ਸੌ ਕਰੋੜ ਰੁਪਏ ਸਾਲ ਦਾ ਦੇਵਾਂਗੇ।
ਜੀ।
ਤੋਂ ਪੰਜ ਸਾਲ ਹੋ ਗਏ, ਪੰਜ ਸਾਲਾਂ ਦੇ ਵਿੱਚ ਹਜ਼ਾਰ ਹਜ਼ਾਰ ਕਰੋੜ ਰੁਪਈਆ ਜਿਹੜਾ ਹੈ, ਲੇਕਿਨ ਇਸ 'ਤੇ ਜਿਹੜਾ ਖਰਚਾ ਹੋਇਆ ਉਹ ਚਾਰ ਸਾਢੇ ਚਾਰ ਹਜ਼ਾਰ ਕਰੋੜ ਰੁਪਈਆ ਹੋ ਚੁੱਕਾ ਹੈ।
ਹਜ਼ਾਰ ਕਰੋੜ ਰੁਪਇਆ। ਜੀ ਜੀ ਜੀ।
ਹੁਣ ਉਹ ਬਾਕੀ ਜਿਹੜਾ ਪੈਸਾ ਸਾਢੇ ਤਿੰਨ ਹਜ਼ਾਰ ਕਰੋੜ ਕਿੱਥੋਂ ਆਇਆ? ਸੈਂਟਰ ਨੇ ਤਾਂ ਦਿੱਤਾ ਨਹੀਂ।
ਜੀ।
ਉਹ ਸਾਰਾ ਦਾ ਪੈ ਕਿਉਂਕਿ ਇੱਥੇ ਜਿਹੜਾ ਅਫਸਰ ਸੀਗੇ ਸਾਡੇ ਚੀਫ ਇੰਜੀਨੀਅਰ ਜਾਂ ਕਮਿਸ਼ਨਰ, ਇਹੀ ਸਾਰਾ ਕੁਛ ਉਹਨੂੰ ਸਮਾਰਟ ਸਿਟੀ ਨੂੰ ਵੀ ਦੇਖ ਰਹੇ ਸੀ।
ਜੀ ਜੀ ਹਾਂ, ਬਿਲਕੁਲ।
ਪ੍ਰੋਜੈਕਟ ਮੋਦੀ ਜੀ ਦਾ ਸੀ, ਸਾਰਿਆਂ ਨੂੰ ਸੀਗਾ ਕਿ ਅਸੀਂ ਉਹ ਪ੍ਰੋਜੈਕਟ ਨੂੰ ਸਿਰੇ ਚੜ੍ਹਾਈਏ।
ਜੀ।
ਸਾਰਾ ਇਹਦਾ ਸਾਰਾ ਪੈਸਾ ਕਾਰਪੋਰੇਸ਼ਨ ਦਾ ਜਿਹੜਾ ਸੀਗਾ ਉਹ ਸਾਰਾ ਸਮਾਰਟ ਸਿਟੀ ਦੇ ਵਿੱਚ ਖਰਚ ਕਰਤਾ।
ਜੀ ਜੀ।
ਹੁਣ ਲੋਕਾਂ ਦੇ ਦਿਮਾਗ 'ਚ ਤਾਂ ਇਹ ਹੈ ਕਿ ਕਾਰਪੋਰੇਸ਼ਨ ਦੇ ਵਿੱਚ, ਕਿਉਂਕਿ ਮੈਂ ਜਦੋਂ ਮੇਅਰ ਦੋ ਹਜ਼ਾਰ ਚੌਦਾਂ 'ਚ ਲਾਸਟ ਅਸੀਂ ਛੱਡਿਆ ਪੂਨਮ ਸ਼ਰਮਾ ਜੀ ਵੇਲੇ, ਉਸ ਟਾਈਮ ਸਾਡੇ ਕੋਲ ਕੋਈ ਸਾਢੇ ਚਾਰ ਸੌ, ਚਾਰ ਸੌ, ਸਾਢੇ ਚਾਰ ਸੌ ਕਰੋੜ ਦੀ ਐਫ ਡੀ ਸੀਗੀ।
ਜੀ ਪੰਜ ਸੌ ਕਰੋੜ ਰੁਪਏ ਦੀ ਐਫ ਡੀ ਸੀ, ਬਿਲਕੁਲ।
ਹੁਣ ਮੈਂ ਨਹੀਂ ਮੰਨਦਾ ਕਿ ਉਹ ਸਾਰਾ ਕੁਝ ਖਾ ਗਿਆ, ਨਾ ਕੋਈ ਸਿਸਟਮ ਦੇ ਵਿੱਚ ਇਹ ਅਲਾਓ ਕਰਦਾ ਕਿ ਤੁਸੀਂ ਇੰਨੀ ਵੱਡੀ ਰਿਸ਼ਵਤ ਖਾ ਲਓ। ਇਹ ਜਿਹੜੇ ਹੁੰਦੇ ਨਾ ਦੋ ਚਾਰ ਪਰਸੈਂਟ ਕਮਿਸ਼ਨਾਂ ਬੰਨੀਆਂ ਹੁੰਦੀਆਂ, ਉਹ ਸੁਭਾਵਿਕ ਆ, ਉਹ ਪੂਰੇ ਹਿੰਦੁਸਤਾਨ 'ਚ ਹੈ, ਅੱਜ ਦਾ ਨਹੀਂ ਹੈ।
ਜੀ
ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਚੈੱਕ ਜ਼ਰੂਰ ਕਰ ਸਕਦੇ ਹੈ।
ਜੀ
ਪਰ ਉਹ ਕੀ ਹੋਇਆ ਕਿ ਸਾਰਾ ਦਾ ਸਾਰਾ ਪੈਸਾ ਉਹ ਐਫ ਡੀ ਵੀ ਤੁੜਾ ਕੇ ਸਮਾਰਟ ਸਿਟੀ 'ਚ ਲਗਾਤੀ, ਉੱਧਰੋਂ ਜਿਹੜਾ ਹੋਰ ਸਾਡੀ ਆਮਦਨ ਸੀਗੀ ਉਹ ਵੀ ਸਮਾਰਟ ਸਿਟੀ 'ਚ ਲਗਾਤੀ।
ਜੀ।
ਹੁਣ ਜਿਹੜਾ ਤਿੰਨ ਕਿਸੇ ਨੂੰ ਲੋਕਾਂ ਨੂੰ ਦੱਸਣਾ ਚਾਹੀਦਾ ਹੈ, ਜੇ ਹਾਊਸ 'ਚ ਡਿਬੇਟ ਹੁੰਦੀ ਤਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਤਿੰਨ ਹਜ਼ਾਰ ਕਰੋੜ ਰੁਪਇਆ ਸਮਾਰਟ ਸਿਟੀ 'ਤੇ ਲੱਗ ਗਿਆ।
ਹੂੰ ਜੀ।
ਉਹਦੇ 'ਚੋਂ ਮੇਜਰ ਜਿਹੜਾ ਸ਼ੇਅਰ ਖਰਚ ਕੀਤਾ ਹੈ ਉਹ ਕਾਰਪੋਰੇਸ਼ਨ ਦਾ ਪੈਸਾ ਖਰਚ ਕੀਤਾ ਹੈ।
ਜੀ।
ਇਸ ਕਰਕੇ ਤੰਗੀ ਆ ਗਈ। ਕੁਛ ਸਾਡੇ ਪ੍ਰੋਜੈਕਟ ਐਸੇ ਆਏ, ਕਿਉਂਕਿ ਜਦੋਂ ਵੀ ਸ਼ਹਿਰ ਵੱਧਦਾ ਹੈ ਉਹਦੇ ਨਾਲ ਨਾਲ ਸ਼ਹਿਰ ਦੀਆਂ ਰਿਕੁਆਇਰਮੈਂਟ ਵੀ ਵੱਧ ਜਾਂਦੀਆਂ।
ਬਿਲਕੁਲ ਵੱਧਦੇ ਆ।
ਪਾਪੂਲੇਸ਼ਨ ਬਹੁਤ ਤੇਜ਼ੀ ਨਾਲ ਵਧੀ ਹੈ ਪਿਛਲੇ ਦਸ ਸਾਲਾਂ 'ਚ, ਬਹੁਤ ਤੇਜ਼ੀ 'ਚ।
ਜੀ ਜੀ।
ਉਸ ਹਿਸਾਬ ਨਾਲ ਸ਼ਾਇਦ ਉਨੀ ਪੈਰਵੀ ਨਹੀਂ ਕੀਤੀ ਗਈ ਸੈਂਟਰ ਦੇ ਵਿੱਚ ਕਿ ਉਨੀ ਗ੍ਰਾਂਟ ਵੀ ਨਾਲ ਨਾਲ ਵਧੇ।
ਜੀ।
ਇਹਨੂੰ ਮੰਨ ਲੈਣਾ ਚਾਹੀਦਾ। ਮੈਂ ਇਸ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰ ਰਿਹਾ ਕਿ ਕੋਈ ਕਿਸੇ ਦਾ ਆਪਣਾ ਆਪਣਾ ਕੰਮ ਕਰਨ ਦਾ ਤਰੀਕਾ ਹੁੰਦਾ ਹੈ।
ਜੀ
ਦੇਖੋ, ਕੁਛ ਕੰਮ ਐਸੇ ਪਕੜ ਲਏ ਅਸੀਂ ਜਿਨ੍ਹਾਂ 'ਚ ਜੇ ਅਸੀਂ ਕੋਸ਼ਿਸ਼ ਕਰਦੇ ਤਾਂ ਉਹਦਾ ਪੈਸਾ ਸਾਨੂੰ ਸੈਂਟਰ ਗੌਰਮੈਂਟ ਤੋਂ ਮਿਲ ਸਕਦਾ ਸੀ।
ਜੀ ਜੀ।
ਜਿਵੇਂ ਨਵੀਂ ਇੱਕ ਪਾਈਪਲਾਈਨ ਪਾਣੀ ਦੀ ਕਜੌਲੀ ਤੋਂ ਲਿਆਂਦੀ ਹੈ, ਉਹ ਉਹਦੇ 'ਚ ਸਾਡਾ ਸਾਰਾ ਪੈਸਾ ਕਾਰਪੋਰੇਸ਼ਨ ਦਾ ਲੱਗ ਗਿਆ, ਜਦ ਕਿ ਉਹ ਪਿਛਲੀਆਂ ਜਿੰਨੀਆਂ ਵੀ ਪਾਈਪਲਾਈਨਾਂ ਸੀਗੀਆਂ ਉਹਨਾਂ ਦੀ ਫੰਡਿੰਗ ਜਿਹੜੀ ਸੀ ਉਹ ਸੈਂਟਰ ਗੌਰਮੈਂਟ ਕਰਦੀ ਸੀ।
ਜੀ ਬਿਲਕੁਲ ਲਿਆਂਦੀ ਹੈ। ਹੂੰ ਜੀ।
ਇਸੇ ਤਰ੍ਹਾਂ ਅਸੀਂ ਚੰਡੀਗੜ੍ਹ ਦੇ ਵਿੱਚ ਸੈਨੀਟੇਸ਼ਨ ਦੀ ਪ੍ਰਾਈਵੇਟੇਸ਼ਨ ਕਰਤੀ।
ਜੀ।
ਜਿਹੜਾ ਕੰਮ ਪਹਿਲਾਂ ਪੱਚੀ ਤੀਹ ਕਰੋੜ 'ਚ ਉਸ ਏਰੀਏ ਦਾ ਹੁੰਦਾ ਸੀ, ਹੁਣ ਉਹ ਬਵੰਜਾ ਤਰਵੰਜਾ ਕਰੋੜ 'ਚ ਹੋਣ ਲੱਗ ਗਿਆ।
ਜੀ।
ਡੰਪਿੰਗ ਗਰਾਊਂਡ ਦੇ ਵਿੱਚ ਦਸ ਸਾਲ ਪਹਿਲਾਂ ਦੋ ਢਾਈ ਸੌ ਟਨ ਜਾਂਦਾ ਸੀ ਗਾਰਬੇਜ, ਹੁਣ ਪੰਜ ਸੌ ਟਨ ਦੇ ਕਰੀਬ ਪਹੁੰਚ ਗਿਆ ਉੱਥੇ।
ਜੀ। ਬਿਲਕੁਲ ਪਹੁੰਚ ਗਿਆ।
ਉਹਨੂੰ ਮੈਨੇਜ ਕਰਨ ਵਾਸਤੇ ਬਹੁਤ ਵੱਡੀ ਰਕਮ ਲੱਗ ਰਹੀ ਹੈ।
ਹੂੰ
ਉਹ ਉਸ ਹਿਸਾਬ ਦੇ ਨਾਲ ਆਮਦਨ ਸਾਡੀ ਜਿਹੜੀ ਹੈ ਉਹ ਨਹੀਂ ਵਧੀ। ਇਸ ਸਾਲ ਵਧੀ ਹੈ ਜਦੋਂ ਪ੍ਰਾਪਰਟੀ ਟੈਕਸ ਵਧਾਇਆ।
ਜੀ ਜੀ।
ਹਰ ਇੱਕ ਪਾਰਟੀ ਦੀ ਕੋਈ ਵੀ ਹੁਣ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਦੇ ਟੈਕਸ ਨਾ ਲਗਾਏ ਜਾਣ, ਇਸ ਕਰਕੇ ਕਈ ਸਾਲ ਟੈਕਸ ਨਹੀਂ ਲਗਾਏ, ਪਾਣੀ ਦੇ ਰੇਟ ਵੀ ਨਹੀਂ ਵਧਾਏ। ਪਰ ਹੁਣ ਇਸ ਸਾਲ ਪ੍ਰਾਪਰਟੀ ਰੇਟ ਵਧਣ ਦੇ ਨਾਲ, ਜਿਸ ਤਰ੍ਹਾਂ ਪਹਿਲਾਂ ਚਾਲੀ ਦੇ ਕਰੋੜ ਦੇ ਕਰੀਬ ਆਉਂਦਾ ਸੀ, ਇਸ ਸਾਲ ਸ਼ਾਇਦ ਉਹ ਨੱਬੇ ਕਰੋੜ ਦੇ ਕਰੀਬ ਆ ਆ ਜਾਏਗਾ, ਪੂਰਾ ਪਹੁੰਚ ਜਾਏਗਾ ਪਹੁੰਚ ਜਾਏਗਾ।
ਆਇਆ, ਬਿਲਕੁਲ ਬਿਲਕੁਲ
ਇਸੇ ਤਰ੍ਹਾਂ ਇੱਕ ਚਲੋ ਐਫਰਟ ਕੀਤੇ ਤੰਗੀ ਦੇ ਵਿੱਚ, ਜਦੋਂ ਐਫਰਟ ਕਰਦੇ ਹੈ ਮਲਹੋਤਰਾ ਜੀ ਨੇ, ਮੇਅਰ ਨੇ, ਸਾਰਿਆਂ ਨੇ ਮਿਲ ਕੇ ਐਫਰਟ ਕੀਤੇ, ਇੱਕ ਸੌ ਪੱਚੀ ਕਰੋੜ ਦੀ ਗ੍ਰਾਂਟ ਵੀ ਮਿਲ ਗਈ।
ਮਿਲ ਗਈ।
ਪਰ ਇਹ ਉੱਨੀ ਹਾਲੇ ਉਹਦੇ ਨਾਲ ਕੰਮ ਚੱਲਣ ਵਾਲਾ ਨਹੀਂ ਹੈ, ਮੈਂ ਵੀ ਕਹਿ ਰਿਹਾ, ਕਿਉਂਕਿ ਜਿਸ ਤਰ੍ਹਾਂ ਦੀ ਹਾਲਾਤ ਸੜਕਾਂ ਦੀ ਹੋ ਗਈ, ਉਹ ਬੈਕਲੌਗ ਸੀ ਨਾ ਜਿਹੜੀ ਤਿੰਨ ਸਾਲ ਤੋਂ ਕੋਈ ਸੜਕਾਂ ਜਿਹੜੀਆਂ ਸੀਗੀਆਂ ਉਹ ਰਿਪੇਅਰ ਨਹੀਂ ਹੋਈਆਂ।
ਖਰਾਬ ਹੋ ਗਈ ਹੈ। ਜੀ। ਬਿਲਕੁਲ।
ਇੱਕ ਸਰਕਲ ਹੁੰਦਾ ਕਿ ਹਰ ਸੜਕ ਨੂੰ ਤੁਸੀਂ ਪੰਜ ਸਾਲ ਬਾਅਦ ਉਹਦੀ ਕਾਰਪੇਟਿੰਗ ਕਰਨੀ ਹੈ।
ਰਿਪੇਅਰ
ਉਹ ਜਿਹਨਾਂ ਦੀ ਨਹੀਂ ਹੋਈ, ਪੰਜ ਸਾਲ ਤੋਂ ਸੱਤ ਅੱਠ ਸਾਲ ਹੋ ਗਏ, ਉਹ ਸਾਰੀਆਂ ਟੁੱਟ ਗਈਆਂ।
ਬਿਲਕੁਲ।
ਹੁਣ ਮੇਰੇ ਹਿਸਾਬ ਨਾਲ ਕੁਛ ਪੋਜੀਸ਼ਨ ਠੀਕ ਹੋਈ ਹੈ, ਇਸ ਸਾਲ ਜਿਹੜੀ ਹੈ ਦੀਵਾਲੀ ਤੱਕ ਠੀਕ ਹੋ ਜਾਏਗੀ। ਔਰ ਫਿਰ ਇੱਕ ਆਕਸ਼ਨ ਦੀ ਇਜਾਜ਼ਤ ਦੇ ਦਿੱਤੀ ਬਈ ਤੁਸੀਂ ਮਨੀ ਮਾਜਰੇ ਵਾਲੀ ਜਿਹੜੀ ਸਾਡੀ ਪਾਕਟ ਹੈ, ਉਹ ਛੇ ਪਾਕਟ ਬਣਾ ਕੇ ਉਹਨਾਂ ਦੇ ਵਿੱਚ ਉਮੀਦ ਹੈ ਕਿ ਸੱਤ ਅੱਠ ਸੌ ਕਰੋੜ ਤੱਕ ਉਹ ਆਕਸ਼ਨ 'ਚ ਚਲੀ ਜਾਏਗੀ।
ਹੂੰ ਹੂੰ
ਤੋ ਮੇਰਾ ਖਿਆਲ ਹੈ ਕਿ ਦੋ ਕੁ ਮਹੀਨੇ ਦੀ ਇਹ ਪ੍ਰੋਬਲਮ ਰਹੇਗੀ, ਦੋ ਮਹੀਨੇ ਬਾਅਦ ਇਹ ਸਾਰੇ ਪੈਸੇ ਵੀ ਦਿੱਤੇ ਜਾਣਗੇ ਔਰ ਕੰਮ ਵੀ ਸਮੂਥਲੀ ਚੱਲ ਜਾਣਗੇ।
ਹੂੰ
ਪਰ ਜਿਹੜਾ ਇੱਕ ਸੌ ਪੱਚੀ ਕਰੋੜ ਆਇਆ ਹੈ, ਜਾਂ ਜਿਸ ਤਰ੍ਹਾਂ ਪ੍ਰਾਪਰਟੀ ਟੈਕਸ 'ਤੇ ਪੈਸੇ ਵਧੇ ਹੈ, ਜਾਂ ਪਾਣੀ ਦੇ ਵਿੱਚ ਵੀ ਆਮਦਨ ਰੇਟ ਵਧਾਉਣ ਨਾਲ ਡਬਲ ਹੋ ਗਈ ਹੈ, ਉਹਦੇ ਨਾਲ ਪੋਜੀਸ਼ਨ ਠੀਕ ਹੋ ਗਈ ਹੈ। ਹੁਣ ਉਨੀ ਕੁ ਨਹੀਂ ਮੈਂ ਕਹਿ ਨਹੀਂ ਸਕਦੇ, ਕਿਉਂਕਿ ਪਿਛਲੇ ਦਿਨਾਂ 'ਚ ਕੀ ਹੋਇਆ, ਇੱਕ ਕਾਰਪੋਰੇਸ਼ਨ 'ਚ ਇੱਕ ਕਮੀ ਹੈ।
ਜੀ।
ਕੁਛ ਲੋਕ ਬਿਨਾਂ ਕਾਗਜ਼ਾਂ ਨੂੰ ਦੇਖੇ ਹੋਏ, ਬਿਨਾਂ ਫਾਈਨੈਂਸ਼ੀਅਲ ਹਾਲਤ ਨੂੰ ਦੇਖੇ ਰੌਲਾ ਬਹੁਤ ਪਾਤਾ।
ਜੀ।
ਇਹ ਮੈਂ ਮੰਨਦਾ ਕਿ ਦੋ ਮਹੀਨੇ ਸੈਲਰੀ ਨਹੀਂ ਗਈ, ਉਹ ਅਸੀਂ ਖਰਚੇ ਵੀ ਵਧਾ ਲਏ ਨਾ।
ਹੂੰ
ਮੈਂ ਦੱਸਾਂ, ਜਿਸ ਤਰ੍ਹਾਂ ਪਹਿਲਾਂ ਸੱਤ ਅੱਠ ਸੌ ਪਾਰਕ ਹੁੰਦਾ ਸੀ ਸ਼ੁਰੂ ਦੇ ਵਿੱਚ, ਹੁਣ ਉੱਨੀ ਸੌ ਪਾਰਕ ਹੈ।
ਜੀ। ਹੂੰ
ਫਿਰ ਉਹ ਸਾਰੇ ਮੇਨਟੇਨੈਂਸ ਦੇ ਵਿੱਚ ਉਹਨਾਂ ਨੂੰ ਅਸੀਂ ਰੈਜ਼ੀਡੈਂਟ ਵੈਲਫੇਅਰ ਨੂੰ ਇਨਵੋਲਵ ਕਰ ਲਿਆ, ਮਤਲਬ ਖਰਚੇ ਵੀ ਬੇਇੰਤਹਾ ਵਧੇ। ਕੁਛ ਪਲੈਨਿੰਗ ਦੇ ਤਹਿਤ ਉੱਨੀ ਬੰਦਿਆਂ ਦੀ ਲੋੜ ਨਹੀਂ ਸੀ।
ਹਾਂ, ਅਸੀਂ ਡਬਲ ਇੰਪਲਾਈ ਕਰ
ਹਰ ਜਿਹੜਾ ਵੀ ਮੇਅਰ ਆਇਆ, ਉਹਨਾਂ ਨੇ ਦੇਖਿਆ ਮੈਂ ਆਪਣੇ ਇਲਾਕੇ ਦੇ ਲਵਾ ਲਾਂ, ਜਿਹੜੇ ਵੀ ਕੌਂਸਲਰ ਆਏ ਮੇਰੇ ਚਾਰ ਲਗਾ ਦਿਓ। ਕੁਛ ਉਹਦੇ 'ਚ ਉਹ ਕੀ ਹੋ ਗਿਆ, ਉਹਨੂੰ ਪ੍ਰਿਵਿਲੇਜ ਹੋ ਗਿਆ ਉਹਦੇ 'ਚ, ਲੋਕਾਂ ਨੇ ਆਪਣੇ ਘਰਾਂ 'ਚ ਲਵਾ ਲਏ ਬੰਦੇ, ਵੱਡੇ ਅਫਸਰਾਂ ਨੇ ਘਰਾਂ 'ਚ ਲਵਾ ਲਏ।
ਹੂੰ
ਹਰ ਹਰ ਕਾਰਪੋਰੇਸ਼ਨ ਦੇ ਬੰਦੇ ਦੇਖਿਆ ਵੀ ਜਦ ਬੰਦੇ ਆ ਰਹੇ ਆ, ਭਰਤੀ ਕਰੀ ਜਾ ਰਹੇ ਆ। ਹੁਣ ਬੜਾ ਔਖਾ ਲੱਗਦਾ ਇਹ ਗੱਲ ਕਹਿਣੀ, ਕਿਸੇ ਵੀ ਮੇਅਰ ਦੇ ਟਾਈਮ ਦੇ ਵਿੱਚ ਹਜ਼ਾਰ ਬੰਦਾ ਕੱਢਣਾ ਪਿਆ ਇਸ ਟਾਈਮ।
ਹੂੰ
ਔਰ ਹੱਲੇ ਵੀ ਜਿਹੜੀ ਯੂਟੀ ਪ੍ਰਸ਼ਾਸਨ ਦਾ ਜਿਹੜਾ ਦਬਾਅ ਹੈ, ਉਹ ਹੱਲੇ ਵੀ ਕਹਿੰਦੇ ਕਿ ਤੁਹਾਡੇ ਕੋਲ ਇੱਕ ਹਜ਼ਾਰ ਬੰਦਾ ਹੋਰ ਫਾਲਤੂ ਹੈ ਹੱਲੇ।
ਨਹੀਂ, ਇੱਕ ਨਹੀਂ, ਮੇਰੇ ਹਿਸਾਬ ਨਾਲ ਢਾਈ ਹਜ਼ਾਰ ਹੈ ਸਰ।
ਨਹੀਂ ਨਹੀਂ, ਉਹਨਾਂ ਦਸ ਸੌ ਕੁਛ ਕੱਢੇ ਹੈ ਔਰ ਇੰਨੇ ਹੀ ਹੋਰ ਇਹਨਾਂ ਦੇ ਹੈ।
ਸਾਢੇ ਤਿੰਨ ਦੇ ਜੀ,
ਯੂਟੀ ਜਦੋਂ ਜਦੋਂ ਵੀ ਗਵਰਨਰ ਕੋਲ ਜਾਂਦੇ ਹੈ ਇਹ ਲੈ ਕੇ ਵੀ ਸਾਨੂੰ ਪੈਸੇ ਦਿਓ, ਕਹਿੰਦੇ ਜੀ ਤੁਸੀਂ ਪਹਿਲਾਂ ਸਾਨੂੰ ਜਸਟੀਫਿਕੇਸ਼ਨ ਦਿਓ ਕਿ ਇਹ ਜਿਹੜੇ ਇੰਨੇ ਬੰਦੇ ਰੱਖੇ ਹੋਏ ਹੈ, ਇਹ ਕਰ ਕੀ ਰਹੇ ਹੈ।
ਹੂੰ ਬਿਲਕੁਲ ਠੀਕ ਹੈ।
ਹੁਣ ਜੇ ਉਹ ਇਸ ਤਰ੍ਹਾਂ ਦੇ ਬੰਦੇ ਨਿਕਲ, ਮੈਂ ਪਰ ਮੈਨੂੰ ਪਰਸਨਲੀ ਬਹੁਤ ਦੁੱਖ ਹੈ ਗੱਲ ਕਹਿੰਦੇ ਹੋਇਆਂ ਵੀ ਵੀ ਅਸੀਂ ਹਜ਼ਾਰ ਬੰਦਾ ਜਿਹੜਾ ਨਿਕਲ ਗਿਆ। ਸਰਕਾਰਾਂ ਦਾ ਕੰਮ ਹੁੰਦਾ ਰੋਜ਼ੀ ਦੇਣਾ, ਰੋਜ਼ੀ ਲੈਣਾ ਨਹੀਂ।
ਜੀ, ਹੂੰ
ਲੇਕਿਨ ਜਦੋਂ ਹੁਣ ਆਪਣੇ ਘਰ ਤਨਖਾਹ ਹੀ ਨਹੀਂ ਹੈ, ਮੇਰੇ ਘਰ ਪੈਸੇ ਨਾ ਆਉਣ ਤੇ ਮੈਂ ਚਾਰ ਨੌਕਰ ਰੱਖ ਲਵਾਂ ਘਰ ਦਾ, ਤੇ ਫਿਰ ਮੁਸ਼ਕਲ ਹੀ ਹੋਏਗੀ ਨਾ।
ਬਿਲਕੁਲ।
ਤੋ ਇਹ ਕੁਛ ਇਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਅਨਪਲੈਨਡ ਜਿਹੜੇ ਪ੍ਰੋਜੈਕਟ ਸੀਗੇ, ਜਿਨ੍ਹਾਂ 'ਚ ਅਸੀਂ ਸੋਚਦੇ ਸੀ ਕਿ ਇਹਨਾਂ 'ਚ ਇੰਨਾ ਪੈਸਾ ਲੱਗੇਗਾ, ਉਹ ਪੈਸਾ ਬਹੁਤ ਖਰਚ ਹੋ ਰਿਹਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਹਰ ਰੋਜ਼ ਲੱਖਾਂ ਰੁਪਏ ਦਾ ਖਰਚਾ ਵੱਧ ਰਿਹਾ, ਮਹਿੰਗਾਈ ਵੱਧ ਰਹੀ ਹੈ। ਦੋ ਪੰਜ ਸਾਲ ਪਹਿਲਾਂ ਜੋ ਕੋਸਟ ਆਫ ਕੰਸਟਰਕਸ਼ਨ ਸੀਗੀ ਸੜਕਾਂ ਦੀ ਜਾਂ ਬਿਲਡਿੰਗਾਂ ਦੀ ਜਾਂ ਰਿਪੇਅਰ ਦੀ, ਫੋਰਟੀ ਪਰਸੈਂਟ ਵੱਧ ਗਈ ਹੈ।
ਤੁਸੀਂ ਤੁਸੀਂ ਕਿਸੇ ਨੂੰ ਪੁੱਛਣਾ, ਕਿਸੇ ਨੇ ਆਪਣਾ ਘਰ ਬਣਾਇਆ ਸੀਗਾ ਅੱਜ ਤੋਂ ਪੰਜ ਸਾਲ ਪਹਿਲਾਂ ਅਤੇ ਅੱਜ ਬਣਾਉਣ ਦੇ ਵਿੱਚ, ਉਹ ਤੁਹਾਨੂੰ ਆਪੇ ਦੱਸ ਦੇਗਾ ਕਿ ਚਾਲੀ ਪਰਸੈਂਟ ਵੱਧ ਗਿਆ। ਤੋ ਚਾਲੀ ਪਰਸੈਂਟ ਅਗਰ ਵਧਿਆ ਤਾਂ ਸਰਕਾਰ ਦੇ ਤਾਂ ਪੰਜਾਹ ਵੱਧਦਾ, ਫਿਰ ਦਸ ਪਰਸੈਂਟ ਤਾਂ ਤੁਸੀਂ ਉੱਦਾਂ ਹੀ ਲਾ ਲਓ, ਇੱਦਾਂ ਉੱਦਾਂ ਹੋ ਜਾਂਦਾ। ਤੋ ਇਹ ਸਾਰੀਆਂ ਚੀਜ਼ਾਂ ਨੂੰ, ਅੱਛਾ, ਇਹਦੇ 'ਚ ਜਿਹੜਾ ਹੁਣ ਵਾਈਟ ਪੇਪਰ ਹੈ, ਵਾਈਟ ਪੇਪਰ ਤਾਂ ਐਵੇਂ ਉਹਨਾਂ ਨੇ ਦੇ ਤਾ ਵੀ ਪਤਾ ਨਹੀਂ ਪਤਾ ਨਹੀਂ ਕੀ ਹੈ। ਵਾਈਟ ਪੇਪਰ ਦੀ ਲੋੜ ਹੀ ਨਹੀਂ। ਤੁਸੀਂ ਸਿੱਧਾ ਜਾਓ, ਦਸ ਸਾਲ ਦੇ ਕਿਹੜਾ ਕਾਉਂਸਲਰ ਹੈ ਜਿਹਦੇ ਕੋਲ ਪਿਛਲੇ ਪੰਜ ਸਾਲ ਦੇ ਬਜਟ ਨਹੀਂ ਪਏ? ਹਰ ਚੀਜ਼ ਉਹਦੇ 'ਚ, ਇੱਕ ਇੱਕ ਰੁਪਈਏ ਦੀ ਐਕਸਪੈਂਡੀਚਰ, ਆਮਦਨ ਔਰ ਪ੍ਰੋਜੈਕਟ ਸਾਰੇ ਵਿੱਚ ਆ ਉਹਦੇ 'ਚ। ਇਹ
ਚਾਵਲਾ ਸਾਹਿਬ, ਇਹ ਤਾਂ ਗੱਲਾਂ ਹੋ ਗਈਆਂ। ਸੌਰਵ ਜੋਸ਼ੀ, ਜਿਹੜੇ ਕਿ ਤੁਹਾਡੇ ਆਪਣੀ ਪਾਰਟੀ ਦੇ ਬੜੇ ਸੀਨੀਅਰ ਲੀਡਰ ਆ, ਇਸ ਸਮੇਂ ਮੌਜੂਦਾ ਕਾਉਂਸਲਰ ਵੀ ਹੈਗੇ ਆ, ਉਹ ਕਹਿੰਦੇ ਆ ਚੰਡੀਗੜ੍ਹ ਵਿੱਚ ਆਏ ਮਹੀਨੇ, ਮੈਂ ਸਾਲ ਦੀ ਗੱਲ ਨਹੀਂ ਕਰ ਰਿਹਾ, ਆਏ ਮਹੀਨੇ ਸੌ ਕਰੋੜ ਰੁਪਈਆ ਜਿਹੜਾ ਬਲੈਕ ਮਨੀ ਜਾਂ ਰਿਸ਼ਵਤ ਦਾ ਇਕੱਠਾ ਹੋ ਰਿਹਾ।
ਪਤਾ ਨਹੀਂ, ਮੈਨੂੰ ਮੈਂ ਉਹਨਾਂ ਦੀ ਗੱਲ ਨੂੰ ਡਿਨਾਈ ਤਾਂ ਨਹੀਂ ਕਰ ਸਕਦਾ, ਜੋ ਵਕੀਲ ਹੈ, ਸੀਨੀਅਰ ਹੈ, ਉਹਨਾਂ ਨੇ ਕੋਈ ਮਿਹਨਤ ਕੀਤੀ ਹੋਏਗੀ, ਪਰ ਮੈਨੂੰ ਥੋੜ੍ਹਾ ਜਿਹਾ ਅੰਕੜਾ ਜ਼ਿਆਦਾ ਲੱਗਦਾ ਕਿਉਂਕਿ ਚੰਡੀਗੜ੍ਹ ਦੇ ਵਿੱਚ ਇੰਨੇ ਸਕੋਪ ਹੀ ਨਹੀਂ ਹੈ।
ਜੀ ਜੀ
ਕਿਉਂਕਿ ਕਿੰਨਾ ਕੁ ਬਜਟ ਹੈ? ਅੱਠ ਨੌ ਸੌ ਹਜ਼ਾਰ ਕਰੋੜ ਦਾ ਕਾਰਪੋਰੇਸ਼ਨ ਦਾ ਹੈ ਐਕਸਪੈਂਡੀਚਰ ਦਾ, ਦੋ ਕੁ ਹਜ਼ਾਰ ਕਰੋੜ ਦਾ ਐਡਮਿਨਿਸਟ੍ਰੇਸ਼ਨ ਦਾ।
ਜੀ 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 ਜੀ
ਜੇ ਦੋਨਾਂ ਦਾ ਮਿਲਾ ਵੀ ਲਈਏ ਤਾਂ ਕਿਆ ਸੀ ਲੱਗਦਾ ਕਿ ਸਾਲ ਦੇ ਵਿੱਚ ਬਾਰਾਂ ਸੌ ਕਰੋੜ ਰੁਪਈਆ ਬਾਹਰ ਚਲਾ ਜਾਏਗਾ, ਮਤਲਬ ਫਿਫਟੀ ਪਰਸੈਂਟ ਬਾਹਰ ਜਾ ਰਿਹਾ?
ਜੀ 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 ਨਹੀਂ, ਉਹ ਉਸ 'ਚੋਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਗੱਲ ਕਰ ਰਹੇ ਹੋ ਵੀ ਜਿਹੜਾ ਬਜਟ ਆਇਆ ਉਸ ਦੇ ਵਿੱਚੋਂ, ਉਹ ਗੱਲ ਕਰ ਰਹੇ ਰਿਸ਼ਵਤ ਦੀ।
ਨਹੀਂ ਨਹੀਂ, ਐਸਾ ਨਹੀਂ ਹੈ।
ਮੈਂ ਚੰਡੀਗੜ੍ਹ 'ਚ ਵੱਖ-ਵੱਖ ਡਿਪਾਰਟਮੈਂਟ ਹੈ ਔਰ ਸਾਰੇ ਡਿਪਾਰਟਮੈਂਟ ਜਿਹੜੇ ਆ ਮਿਲ ਕੇ, ਚਾਹੇ ਉਸ 'ਚ ਪੁਲਿਸ ਹੈ, ਚਾਹੇ ਹਾਊਸਿੰਗ ਬੋਰਡ ਹੈ, ਚਾਹੇ ਸਟੇਟ ਆਫਿਸ ਹੈ, ਚਾਹੇ ਉਹ ਕਾਰਪੋਰੇਸ਼ਨ ਹੈ, ਚਾਹੇ ਉਹ ਲਾਇਸੈਂਸਿੰਗ ਡਿਪਾਰਟਮੈਂਟ ਹੈ, ਚਾਹੇ ਅਦਰ ਕੋਈ ਅਥਾਰਟੀ ਹੈ, ਵੀ ਸਾਰੇ ਮਿਲ ਕੇ ਜਿੰਨੀ ਕਰਪਸ਼ਨ ਕਰ ਰਹੇ ਨੇ ਜਾਂ ਲੋਕਾਂ ਤੋਂ ਜਿਹੜੇ ਕੋਈ ਵੀ ਕੰਮ ਲੋਕਾਂ ਦਾ ਬਗੈਰ ਪੈਸੇ ਦਾ ਨਹੀਂ ਹੋ ਰਿਹਾ, ਲਗਭਗ ਉਹ ਸਾਰੇ ਡਿਪਾਰਟਮੈਂਟ ਅਗਰ ਆਪਾਂ ਉਹਨਾਂ ਦੀ ਮੰਥਲੀ ਜਦੀ ਆਪਾਂ ਉਹ ਕਰ ਲਈਏ, ਕਹਿੰਦੇ ਸੌ ਕਰੋੜ ਰੁਪਏ ਦੇ ਆਸ-ਪਾਸ ਪਹੁੰਚ ਜਾਂਦੀ ਹੈ।
ਮੈਨੂੰ ਮੈਂ ਤਾਂ ਖੁਦ ਦੇਖੋ, ਮੈਂ ਇਸ 'ਤੇ ਕੋਈ ਕਮੈਂਟਸ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਆਪ ਕਹਿੰਦਾ ਜੇ ਉਹਨਾਂ ਨੇ ਕੁਛ ਮਿਹਨਤ ਕੀਤੀ ਹੈ ਤਾਂ ਬੜੀ, ਜੇ ਇਹ ਸੱਚਾਈ ਹੈ ਤਾਂ ਫਿਰ ਬੜੀ ਗੰਭੀਰ ਗੱਲ ਹੈ।
ਜੀ
ਫਿਰ ਤਾਂ ਓਵਰਹਾਲ ਜਿਹੜਾ ਸਿਸਟਮ ਹੈ ਉਹਨੂੰ ਸਾਨੂੰ ਸੁਧਾਰਨਾ ਪਏਗਾ।
ਬਿਲਕੁਲ।
ਜਿਹੜਾ ਜਿਸ ਤਰ੍ਹਾਂ ਦੇ ਕਿਉਂ ਮੌਕਾ ਮਿਲਦਾ ਉਹਨਾਂ ਨੂੰ, ਜਿਹੜੀ ਉਹਨਾਂ ਨੇ ਗੱਲਾਂ ਕਹੀਆਂ, ਮੈਂ ਉਹਨਾਂ ਨੂੰ ਐਗਰੀ ਕਰਦਾ, ਪਰ ਉਹ ਅੱਜ ਦੀਆਂ ਨਹੀਂ। ਉਹਨਾਂ ਨੇ ਇਹ ਕਿਹਾ, ਅੱਜ ਦੇ ਨਹੀਂ, ਜੇ ਪੰਜਾਹ ਸਾਲ ਪਿੱਛੇ ਵੀ ਜਾਓਗੇ ਤਾਂ ਉਦੋਂ ਵੀ ਇਹ ਸੀਗਾ।
ਓਕੇ। ਜੀ
ਜਿਵੇਂ ਰਜਿਸਟਰੀ ਕਰਾਉਣ ਗਏ ਉਦੋਂ ਕਿਸੇ ਵੀ ਤੁਸੀਂ ਰਜਿਸਟਰਾਰ ਦੇ ਦਫ਼ਤਰ ਪੂਰੇ ਹਿੰਦੁਸਤਾਨ 'ਚ ਚਲੇ ਜਾਓ, ਬਾਹਰ ਹੀ ਤੁਹਾਨੂੰ ਇੱਕ ਏਜੰਟ ਮਿਲ ਜਾਏਗਾ, ਉਹ ਕਹੇਗਾ ਜੀ ਮੈਂ ਇੰਨੀ ਕੁ ਫੀਸ ਲੱਗਦੀ ਹੈ।
ਜੀ ਜੀ ਜੀ
ਔਰ ਬੰਦੇ ਨੂੰ ਪਹਿਲਾਂ ਹੀ ਪ੍ਰਾਪਰਟੀ ਡੀਲਰ ਜਦੋਂ ਸਾਨੂੰ ਦਵਾਉਂਦੇ ਆ ਚੀਜ਼ ਕੋਈ, ਉਹ ਪਹਿਲਾਂ ਹੀ ਕਹਿੰਦੇ ਜੀ ਇਹ ਰਜਿਸਟਰੀ ਦਾ ਖਰਚਾ ਆਏਗਾ।
ਜੀ ਜੀ ਜੀ
ਇਹ ਅੱਜ ਦਾ ਥੋੜ੍ਹੀ ਹੈ। ਉਸ ਤੋਂ ਬਾਅਦ ਜਿਹੜੇ ਹੁਣ ਪੁਲਿਸ ਦਾ ਸਿਸਟਮ ਹੈ, ਪੁਲਿਸ ਦਾ ਸਿਸਟਮ, ਪੁਲਿਸ ਕਿਹਦੇ ਕੋਲ ਪੈਸੇ ਖਾਂਦੀ?
ਜੀ
ਪੁਲਿਸ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਆ, ਗਲਤ ਕੰਮਾਂ ਦੇ ਪੈਸੇ ਲੈਂਦੇ।
ਜੀ ਜੀ
ਜੇ ਜੇ ਬੰਦਾ ਇਮਾਨਦਾਰ ਹੈ ਤਾਂ ਕਿਉਂ ਪੈਸੇ ਦੇਵੇਗਾ?
ਬਿਲਕੁਲ ਠੀਕ ਹੈ।
ਠੀਕ ਹੈ ਨਾ? ਜੇ ਕੋਈ ਵੀ ਕਰਦਾ ਹੈ, ਉਹ ਸਿਸਟਮ ਹੈ। ਹੁਣ ਸਿਸਟਮ ਨੂੰ ਇਹ ਇੰਨੀ ਤੁਸੀਂ ਇਹ ਕਹੋ ਵੀ ਚੰਡੀਗੜ੍ਹ 'ਚ ਹੀ ਇਕੱਲਾ ਹੈ, ਥੋੜ੍ਹੀ ਜਿਹੀ ਮੈਂ ਉਹਨਾਂ ਨਾਲ ਡਿਫਰ ਕਰਦਾ ਕਿ ਇਹ ਫਿਗਰ ਇੰਨੀ ਨਹੀਂ ਹੈ।
ਜੀ ਜੀ ਠੀਕ ਹੈ।
ਪਤਾ ਲੱਗ ਜਾਂਦਾ ਹੈ। ਇਹ ਤਾਂ ਅਸੀਂ ਅਸੀਂ ਵੀ ਜਵਾਨੀ 'ਚ ਵੀ ਹੈ, ਉਮਰ ਦੇ ਲਿਹਾਜ਼ ਨਾਲ ਅੱਛੇ ਵੀ ਦੋਸਤ ਸਾਡੇ ਰਹੇ, ਚੰਗੇ ਵੀ ਦੋਸਤ ਰਹੇ, ਬਿਜ਼ਨਸਮੈਨ ਵੀ ਹੈ, ਸਟੂਡੈਂਟ ਵੀ ਰਹੇ ਸਾਰੇ, ਤਾਂ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਹੈ।
ਜੀ।
ਇੰਨਾ ਕੁ ਤਾਂ ਮੈਂ ਨਹੀਂ ਮੰਨਦਾ ਕਿ ਸੌ ਕਰੋੜ ਹੋਵੇ, ਪਰ ਇਹ ਕਹਿਣਾ ਸਾਰੇ ਔਰ ਹੈ।
ਜੀ।
ਟਰਾਂਸਪੋਰਟ ਦਾ ਮੈਂ ਕੰਮ ਕੀਤਾ,
ਜੀ।
ਸਾਨੂੰ ਡਰਾਈਵਰ ਆ ਕੇ ਲਿਖਾਉਂਦੇ ਸੀਗੇ ਕਿ ਜੀ ਆਹ ਇੰਨੇ ਪੈਸੇ ਹੈਗੇ, ਐਕਸੈਪਟ ਕਰਦੇ ਸੀ ਅਸੀਂ, ਕਿਉਂਕਿ ਕਿਤੇ ਨਾ ਕਿਤੇ ਓਵਰਲੋਡ ਹੁੰਦਾ ਸੀ ਟਰੱਕ, ਕਾਗਜ਼ਾਂ 'ਚ ਕਮੀ ਹੁੰਦੀ ਸੀ, ਔਰ ਹੋਰ ਨਹੀਂ ਹੋਰ ਤੇ ਡਰਾ ਉਹ ਤਾਂ ਕਿਸੇ ਨੇ ਚਲਾਨ ਕਰਨਾ ਸੀ ਤਾਂ ਜਿਹਨੂੰ ਪੈਸੇ ਨਾ ਦਿਓ, ਕਹਿੰਦੇ ਅੱਛਾ ਤੂੰ ਦਿਖਾ, ਤੇਰੇ ਕੋਲ ਤੂੰ ਵਰਦੀ ਪਾਈ ਹੋਈ ਹੈ, ਤੂੰ ਬੂਟ ਢੰਗ ਦੇ ਤਸਮਿਆਂ ਵਾਲੇ ਬੰਨੇ ਹੋਏ ਆ, ਕਾਨੂੰਨ ਕਾਨੂੰਨ ਹੈ ਨਾ।
ਹੂੰ। ਜੀ। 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 ਹਾਂ। ਜੀ।
ਪਰ ਉਹ 'ਚ ਕੀ ਚੰਗਾ ਹੁੰਦਾ ਸੀਗਾ।
ਜੀ। ਜੀ।
ਔਰ ਮੈਂ ਤੁਹਾਨੂੰ ਬੜੀ ਮਜ਼ੇਦਾਰ ਗੱਲ ਦੱਸਦਾ, ਬੰਬੇ 'ਚ ਜਦੋਂ ਸਾਡਾ ਟਰੱਕ ਜਾਂਦਾ ਸੀ ਉਸ ਟਾਈਮ ਇੱਕ ਪੋਲੀਟੀਕਲ ਪਾਰਟੀ ਜਿਹੜੀ ਹੁਣ ਬਣੀ ਹੋਈ ਹੈ ਉਹ ਨਾਕੇ ਲਗਾਉਂਦੇ ਸੀ।
ਜੀ। ਜੀ।
ਉਹਨਾਂ ਦਾ ਨਾਅਰਾ ਸੀ, ਦੇਤਾ ਹੈ ਪਾਂਚ ਨਹੀਂ ਤੋੜੂ ਕਾਂਚ।
ਜੀ।
ਉਹ ਉਸ ਟਾਈਮ ਪੰਜ ਰੁਪਏ ਦਾ ਉਹਨਾਂ ਨੂੰ ਨੋਟ ਦੇ ਕੇ ਭੇਜੀਦਾ ਸੀ, ਉਹ ਗੁ- ਗੱਥੀ ਦੇ ਕੇ ਜਿਹੜਾ ਨਾਕਾ ਗਿਆ ਪੰਜ ਪੰਜ ਰੁਪਏ ਫੜਾਏ ਜਾਂਦੇ ਸੀ।
ਜੀ ਜੀ।
ਇਹ ਸਿਸਟਮ ਹੈ ਇੰਡੀਆ ਦਾ, ਕੋਈ ਨਵਾਂ ਨਹੀਂ ਹੈ। ਸੌਰਵ ਜੋਸ਼ੀ ਜੀ ਇਹ ਕਹਿਣ ਵੀ ਅੱਜ ਸ਼ੁਰੂ ਹੋ ਗਿਆ ਜਾਂ ਹੋ ਗਿਆ, ਤੋ ਅਗਰ ਹੈ ਹੈ ਵੀ ਥੋੜ੍ਹਾ ਬਹੁਤ, ਤਾਂ ਇਸ ਨੂੰ ਠੀਕ ਕਰਨਾ ਜਿਹੜਾ ਹੈ ਉਹ ਪੋਲੀਟੀਕਲ ਪਾਰਟੀਆਂ ਦਾ ਮਿਲ ਕੇ ਕੰਮ ਹੈ। ਵਿਪਕਸ਼ ਦਾ ਕੰਮ ਹੈ ਇਹਨਾਂ ਨੂੰ ਹਾਈਲਾਈਟ ਕਰਨਾ।
ਜੀ।
ਜਿਹੜੇ ਕੰਮ ਇਹਨਾਂ ਨੇ ਕੀਤਾ ਹੈ ਸੌਰਵ ਜੋਸ਼ੀ ਜੀ ਨੇ, ਉਹ ਕੰਮ ਵਿਪਕਸ਼ ਦਾ ਸੀਗਾ ਹਾਈਲਾਈਟ ਕਰਨਾ, ਠੀਕ ਹੈ।
ਬਿਲਕੁਲ ਬਿਲਕੁਲ।
ਅਤੇ ਵਿਪਕਸ਼ ਦੇ ਬਾਰੇ ਤਾਂ ਹੁਣ ਲੋਕ ਇਹ ਕਹਿੰਦੇ ਆ ਵੀ ਉਹ ਤਾਂ ਉਹ ਤਾਂ ਬੋਲਦੇ ਹੀ ਨਹੀਂ।
ਹਾਂ।
ਮੈਂ ਕਦੇ ਨਹੀਂ ਸੁਣਿਆ ਕਿਸੇ ਵਿਪਕਸ਼ ਦੇ ਲੀਡਰ ਨੇ ਪਿਛਲੇ ਦੋ ਚਾਰ ਸਾਲਾਂ ਦੇ ਵਿੱਚ ਕਦੇ ਚੰਡੀਗੜ੍ਹ ਪੁਲਿਸ ਦੇ ਖਿਲਾਫ ਕੋਈ ਬਿਆਨ ਦਿੱਤਾ ਹੋਵੇ, ਕਦੇ ਲਾਅ ਐਂਡ ਆਰਡਰ 'ਤੇ ਬਿਆਨ ਦਿੱਤਾ ਹੋਵੇ, ਕਦੇ ਸਟੇਟ ਹਾਊਸ ਦੇ ਖਿਲਾਫ ਬਿਆਨ ਦਿੱਤਾ ਹੋਵੇ।
ਬਿਲਕੁਲ।
ਠੀਕ ਹੈ, ਜਿਹੜਾ ਕੰਮ ਵਿਪਕਸ਼ ਨੂੰ ਕਰਨਾ ਚਾਹੀਦਾ ਰੂਲਿੰਗ ਪਾਰਟੀ ਕਰ ਰਹੀ ਹੈ।
ਜੀ।
ਤਾਂ ਸਿਸਟਮ 'ਚ ਹੈ ਕਮੀਆਂ, ਪਰ ਮੈਂ ਇਸ ਗੱਲ 'ਤੇ ਸ਼ਾਇਦ ਮੈਂ ਨਹੀਂ ਮੰਨਦਾ ਕਿ ਇੰਨਾ ਵੱਡਾ ਅਮਾਊਂਟ ਜਾਂਦਾ।
ਚਲੋ, ਮੈਂ ਤੁਹਾਡੀ ਗੱਲ ਤੋਂ ਸਹਿਮਤ ਹੋ ਜਾਂਦਾ ਵੀ ਚਲੋ ਇੰਨੀ ਵੱਡੀ ਅਮਾਊਂਟ ਨਹੀਂ ਹੈ, ਪਰ ਸਿਸਟਮ 'ਚ ਕਮੀਆਂ ਹੈਗੀਆਂ। ਪਰ ਸਰ, ਤੁਸੀਂ ਦੇਖੋ, ਚੌਦਾਂ ਤੋਂ ਬਾਅਦ ਲਗਾਤਾਰ ਬੀਜੇਪੀ ਚੰਡੀਗੜ੍ਹ 'ਚ ਕਾਬਜ਼ ਹੈਗੀ ਆ ਔਰ ਹੁਣ ਪੱਚੀ ਚੱਲ ਰਿਹਾ, ਗਿਆਰਾਂ ਸਾਲ ਬੀਜੇਪੀ ਨੂੰ ਚੰਡੀਗੜ੍ਹ 'ਚ ਕਾਬਜ਼ ਹੋਏ ਹੋ ਗਏ। ਸੈਂਟਰ 'ਚ ਬੀਜੇਪੀ ਦੀ ਮੋਦੀ ਸਰਕਾਰ ਦੀ ਅ, ਸਰਕਾਰ ਹੈਗੀ ਆ ਔਰ ਬੀਜੇਪੀ ਦਾ ਪਹਿਲਾ ਨਾਰਾ ਕਰਪਸ਼ਨ ਦੇ ਖਿਲਾਫ ਹੀ ਰਿਹਾ ਔਰ ਅ, ਮੋਦੀ ਸਾਹਿਬ ਦਾ ਵੀ ਹੈ ਵੀ ਹਾਂ ਯਾਰ, ਐਸੀ ਕਰਪਸ਼ਨ ਨੂੰ ਹਟਾਣਾ। ਉਸ ਦੇ ਬਾਵਜੂਦ ਚੰਡੀਗੜ੍ਹ 'ਚ ਅੱਜ ਕਰਪਸ਼ਨ ਜਿਹੜੀ ਆ ਫਲ ਫੁੱਲ ਰਹੀ ਆ ਔਰ ਬੀਜੇਪੀ ਦੇ ਲੀਡਰ ਇਹ ਮੰਨਣ ਲੱਗ ਗਏ ਕਿ ਚੰਡੀਗੜ੍ਹ ਵਿੱਚ ਕਰਪਸ਼ਨ ਹੈਗੀ ਹੈ।
ਦੇਖੋ, ਇੱਕ ਬੁਨਿਆਦੀ ਫਰਕ ਆਇਆ ਹੈ ਗਿਆਰਾਂ ਸਾਲਾਂ 'ਚ, ਉਹ ਹੈ ਕਿ ਪਹਿਲਾਂ ਜਿਹੜੇ ਐਲੀਗੇਸ਼ਨ ਲੱਗਦੇ ਸੀ ਕਰਪਸ਼ਨ ਦੇ, ਉਹ ਲੀਡਰਾਂ 'ਤੇ ਲੱਗਦੇ ਸੀ, ਵੱਡੇ ਵੱਡੇ ਘੁਟਾਲੇ ਨਿਕਲਦੇ ਸੀ, ਕੋਈ ਮੰਤਰੀ ਫਸ ਗਿਆ, ਕੋਈ ਇਹ ਹੋ ਗਿਆ।
ਜੀ। ਜੀ। ਜੀ।
ਅਤੇ ਹੁਣ ਜਿਹੜੀ ਬੀਜੇਪੀ ਗੌਰਮੈਂਟ 'ਚ ਇੱਕ ਥੋੜ੍ਹਾ ਜਿਹਾ ਡਿਫਰੈਂਸ ਇਹ ਹੈ ਵੀ ਕਿਸੇ ਵੀ ਗਿਆਰਾਂ ਸਾਲਾਂ 'ਚ ਕਿਸੇ ਲੀਡਰ 'ਤੇ ਐਲੀਗੇਸ਼ਨ ਨਹੀਂ ਲੱਗਿਆ।
ਜੀ। ਐਲੀਗੇਸ਼ਨ ਨਹੀਂ। ਜੀ।
ਹੁਣ ਜਿੱਥੇ ਤੱਕ ਥੱਲੇ ਵਾਲੇ ਹੈ, ਉਹ ਤਾਂ ਕੋਈ ਸਿਸਟਮ ਅੱਜ ਦਾ ਤਾਂ ਹੈ ਨਹੀਂ, ਉਹ ਤਾਂ ਚੱਲਿਆ ਆ ਰਿਹਾ, ਇੱਕ ਬਿਊਰੋਕਰੇਟਿਕ ਸਿਸਟਮ ਹੈ, ਉਹਨਾਂ 'ਚ ਪੋਸਟਿੰਗ, ਟਰਾਂਸਫਰ, ਚਹੇਤਿਆਂ ਨੂੰ ਲਗਾਉਣਾ, ਇਹ ਕਰਨਾ, ਉਹ ਕਰਨਾ।
ਜੀ।
ਇਹ ਕਹਿ ਦੇਣਾ ਕਿ ਜੀ ਵਧਿਆ, ਮੈਂ ਇਸ ਗੱਲ ਨਾਲ ਐਗਰੀ ਨਹੀਂ ਕਰਦਾ, ਪਰ ਮੈਂ ਇਹ ਵੀ ਮੰਨਦਾ ਕਿ ਹਾਲੇ ਵੀ ਇਹਦੇ 'ਚ ਬਹੁਤ ਸੁਧਾਰ ਦੀ ਲੋੜ ਹੈ। ਸੁਧਾਰ ਦੀ ਨਹੀਂ, ਕੋਈ ਜ਼ਿਆਦਾ ਸਖਤ ਐਕਸ਼ਨਾਂ ਦੀ ਲੋੜ ਹੈ।
ਹੂੰ
ਅਗਰ ਕਿਸੇ ਟਾਈਮ ਹੁੰਦਾ ਸੀ ਕਿ ਲੋਕ ਕਹਿ ਦਿੰਦੇ ਸੀ ਯਾਰ ਜੇ ਵੱਡਾ ਖਾ ਰਿਹਾ ਤਾਂ ਮੈਂ ਕਿਉਂ ਨਾ ਖਾਵਾਂ,
ਬਿਲਕੁਲ।
ਆਮ ਹੁੰਦਾ ਸੀ ਨਾ ਬਾਊਆਂ ਦੇ ਵਿੱਚ, ਯਾਰ ਮੈਨੂੰ ਕੀ ਹੈ, ਮੈਂ ਤਾਂ ਉੱਪਰ ਦੇਣੇ ਪੈਂਦੇ ਆ, ਮੈਨੂੰ ਤਾਂ ਮੰਤਰੀ ਨੂੰ ਦੇਣੇ ਪੈਂਦੇ ਆ।
ਹਾਂ। ਹੂੰ ਹੂੰ
ਉਹ ਚੀਜ਼ ਤਾਂ ਹੁਣ ਨਹੀਂ ਹੈਗੀ ਵੀ ਕੋਈ ਵੱਡਾ ਮੰਤਰੀ ਇਹਨਾਂ ਦੇ ਬੀਜੇਪੀ ਦਾ ਕੋਈ ਇਨਵੋਲਵ ਹੀ ਨਹੀਂ ਹੋਇਆ ਤੁਸੀਂ ਗਿਆਰਾਂ ਸਾਲਾਂ 'ਚ, ਕਿ ਮੈਂ ਐਵੇਂ ਕਹਿ ਦਿਆਂ।
ਜੀ ਜੀ।
ਪਰ ਜਿਹੜੇ ਨੀਚੇ ਬਿਊਰੋਕਰੇਟਿਕ ਸਿਸਟਮ ਹੈ, ਇਹਦੇ 'ਚ ਹੈ ਸੁਧਾਰ ਦੀ ਲੋੜ ਤਾਂ ਹੈ, ਇਸ ਗੱਲ ਨੂੰ ਮੰਨ ਲੈਣਾ ਚਾਹੀਦਾ। ਉਹਦੇ 'ਚ ਇਹ ਕਹਿ ਦੇਣਾ ਕਿ ਚੰਡੀਗੜ੍ਹ 'ਚ ਬਹੁਤ ਵਧਿਆ
ਹੂੰ
ਇੱਥੇ ਨਾਲੋਂ, ਅੱਜ ਵੀ ਰਜਿਸਟਰੀ ਜਿਹੜੀ ਹੈ, ਜਿੰਨਾ ਮਰਜ਼ੀ ਮਾਨ ਸਾਹਿਬ ਪੰਜਾਬ 'ਚ ਕਰੀ ਜਾਣ, ਇੱਥੇ ਨਾਲੋਂ ਡਬਲ ਪੈਸੇ ਦੇਣੇ ਪੈਂਦੇ ਮੋਹਾਲੀ ਰਜਿਸਟਰੀ ਕਰਾਉਣ ਦੇ।
ਹੂੰ
ਤੁਸੀਂ ਵੀ ਜਾਣਦੇ ਹੋਣੇ ਪ੍ਰਾਪਰਟੀ ਡੀਲਰਾਂ ਨੂੰ, ਸਾਡੇ ਵੀ ਦੋਸਤ ਮਿੱਤਰ ਹੈਗੇ, ਕੋਈ ਦੱਸ ਦੇਣ ਕਿਹੜੀ ਸਟੇਟ ਹੈ, ਕੋਈ ਵੀ ਸਟੇਟ, ਮੈਂ ਕਿਸੇ ਦਾ ਨਹੀਂ, ਬੀਜੇਪੀ ਰੂਲਡ, ਕਾਂਗਰਸ ਜਾਂ ਦੂਜੀਆਂ ਪਾਰਟੀਆਂ ਦੇ ਜਾਂ ਕੋਈ ਵੀ ਹੋਏ, ਸਿਸਟਮ ਬਣਿਆ ਹੋਇਆ।
ਜੀ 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 ਜੀ।
ਹੁਣ ਸਿਸਟਮ ਨੂੰ ਕਰਦੇ ਕਰਦੇ ਹੌਲੀ ਹੌਲੀ ਕੁਛ ਕੋਸ਼ਿਸ਼ਾਂ ਜਦੋਂ ਕੋਈ ਸਰਕਾਰ ਕਰਦੀ ਹੈ, ਫਿਰ ਇਹ ਇਕੱਠੇ ਵੀ ਹੋ ਜਾਂਦੇ, ਨਾਅਰੇਬਾਜ਼ੀ ਵੀ ਸ਼ੁਰੂ ਕਰਦੇ ਆ। ਬਹੁਤ ਵੱਡਾ ਹੁਣ ਜਿਵੇਂ ਚੰਡੀਗੜ੍ਹ 'ਚ ਗੱਲ ਚੱਲੀ, ਮੈਂ ਮੈਂ ਆਪ ਹੀ ਛੇੜ ਦਿੰਦਾ, ਤੁਸੀਂ ਨਹੀਂ ਛੇੜ ਰਹੇ, ਵੈਂਡਰਾਂ ਵਾਲੀ ਗੱਲ ਨਿਕਲੀ ਸੀ।
ਹੂੰ ਬਿਲਕੁਲ।
ਕਿਸੇ ਨੇ ਆਰੋਪ ਲਗਾਇਆ
ਜੀ, ਸਰਕਾਰੀ ਕਰਮਚਾਰੀ ਨੇ, ਹਾਂ,
ਕਰਮਚਾਰੀ ਨੇ, ਅੱਗੇ ਆਰੋਪ ਅਸੀਂ ਲਗਾਉਂਦੇ ਸੀ ਲੋਕ, ਹੁਣ ਉਹਨੇ ਕਿਹਾ ਖੁਦ ਮੈਂ ਪੈਸੇ ਇਕੱਠੇ ਕਰਕੇ ਦੇਣੇ।
ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ।
ਬਹੁਤ ਵੱਡੀ ਗੱਲ ਹੈ, ਪਹਿਲੀ ਵਾਰੀ ਹੋਇਆ ਕਿ ਜਿਹਨੇ ਖੁਦ ਹੀ ਮੰਨਿਆ।
ਹਾਂ ਹਾਂ
ਕੰਮ ਕਿਹਦਾ ਸੀ ਇਹ ਕੱਢਣਾ? ਸਿਸਟਮ ਨੂੰ ਕਿਉਂ ਪੈਸੇ ਉਹ ਕਿਸ ਚੀਜ਼ ਤੋਂ ਇਕੱਠੇ ਕਰਦਾ ਹੈ?
ਜੀ।
ਕਿਉਂ ਇਲੀਗਲ ਵੈਂਡਰ ਬਿਠਾਏ ਹੋਏ ਹੈ?
ਬਿਲਕੁਲ।
ਕਿਉਂ ਨਹੀਂ ਪਰ ਇੱਕ ਪ੍ਰੋਪਰ ਚੈੱਕ ਹੁੰਦਾ ਕਿ ਜਿਹੜੇ ਜਿਹੜੇ ਲਾਇਸੈਂਸੀ ਹੈ ਉਹ ਬੈਠੇ ਹੈ ਕਿ ਨਹੀਂ ਬੈਠੇ, ਜਾਂ ਉਹ ਪ੍ਰੋਪਰ ਜਗ੍ਹਾ 'ਤੇ ਬੈਠੇ ਹੈ ਕਿ ਨਹੀਂ ਬੈਠੇ?
ਬਿਲਕੁਲ।
ਹੁਣ ਇਹ ਇਹਦੇ ਤਾਂ ਕੋਈ ਬੀਜੇਪੀ ਦਾ ਕੋਈ ਲੋਕਲ ਲੀਡਰ, ਤੁਹਾਨੂੰ ਵੱਡਾ ਲੀਡਰ ਤਾਂ ਨਹੀਂ ਮੰਨੇਗਾ ਜਾ ਕੇ ਉਹਨੇ ਕਿਹਾ ਵੀ ਪੰਜ ਬਾਈ ਚਾਰ ਦੀ ਜਗ੍ਹਾ ਤੂੰ ਛੇ ਬਾਈ ਕਰ ਲੈ।
ਬਿਲਕੁਲ। ਜੀ।
ਇਹ ਤਾਂ ਥੱਲੇ ਥੱਲੇ ਜਿਹੜਾ ਹੈ ਨਾ, ਔਰ ਇਹ ਕੀ ਹੁੰਦਾ ਕਈ ਵਾਰੀ ਕਿ ਅਸੀਂ ਸੋਚਦੇ ਹਾਂ ਕਿ ਯਾਰ ਕੀ ਪੰਜ ਸੌ ਰੁਪਈਆ ਲੈ ਲਿਆ ਉਹ, ਲੇਕਿਨ ਉਹ ਨੰਬਰ ਇੰਨਾ ਜ਼ਿਆਦਾ ਹੈ ਕਿ ਉਹ ਪੰਜ ਸੌ ਲੈਂਦੇ ਲੈਂਦੇ ਹੀ ਉਹ ਪੰਜ ਪੰਜ ਲੱਖ ਬਣ ਜਾਂਦਾ।
ਹਾਂ ਹਾਂ ਹਾਂ, ਵੀਹ ਹਜ਼ਾਰ ਤੋਂ ਜ਼ਿਆਦਾ ਵੈਂਡਰ ਬੈਠੇ ਆ।
ਮੈਂ ਉਹੀ ਕਹਿ ਰਿਹਾ, ਹੁਣ ਇੱਥੇ ਗਲਤੀ ਹੋ ਗਈ ਇੱਕ, ਇੰਨੇ ਵੈਂਡਰਾਂ ਦੀ ਲੋੜ ਨਹੀਂ ਹੈ ਸ਼ਹਿਰ ਦੇ ਵਿੱਚ, ਠੀਕ ਹੈ।
ਨਹੀਂ ਲੋੜ, ਬਿਲਕੁਲ ਲੋੜ ਨਹੀਂ
ਹੁਣ ਇਹਨੂੰ ਇਹਨੂੰ ਆਪਾਂ ਕਹੀਏ, ਦੂਜੇ ਪਾਸੇ ਪੋਲੀਟੀਕਲ ਪਾਰਟੀਆਂ ਨੂੰ ਡਰ ਹੁੰਦਾ ਕਿ ਅੱਜ ਅਸੀਂ ਇਹਨਾਂ ਦੇ ਖਿਲਾਫ ਗੱਲ ਕਰਾਂਗੇ, ਕੱਲ੍ਹ ਨੂੰ ਸਾਨੂੰ ਇਲੈਕਸ਼ਨਾਂ ਸਾਨੂੰ ਖਰਾਬ ਖਰਾਬ ਕਰਨਗੇ।
ਜੀ।
ਲੇਕਿਨ ਮੈਂ ਮੰਨਦਾ ਕਿ ਜੇ ਅਸੀਂ ਉਹਨੂੰ ਐਕਟ ਦੇ ਮੁਤਾਬਕ ਵੀ ਚੱਲਦੇ ਸਹੀ, ਜਿਹੜਾ ਆਪਣਾ ਪੱਥ ਵਿਕਰੇਤਾ ਪ੍ਰੋਟੈਕਸ਼ਨ ਜਿਹੜਾ ਹੈ, ਸੰਰਕਸ਼ਣ ਹੈ, ਉਹਦੇ ਹਿਸਾਬ ਨਾਲ ਹਰ ਹਰ ਸੈਕਟਰ ਦੇ ਵਿੱਚ ਜਿੰਨੀ ਆਬਾਦੀ ਉਹਦਾ ਢਾਈ ਪਰਸੈਂਟ ਵੈਂਡਰ ਚਾਹੀਦਾ ਮੈਕਸੀਮਮ।
ਹੂੰ ਵੈਂਡਰ ਹੋਣਾ ਚਾਹੀਦਾ ਮੈਕਸਿਮਮ। ਜੀ।
ਇਹਨਾਂ ਨੇ ਸਾਰੇ ਲੋਕਾਂ ਦੀ ਕਮਾਈ ਸੀ ਜਿੱਥੇ ਆਪਣਾ ਬਾਈ ਸੈਕਟਰ, ਪੰਦਰਾਂ ਸੈਕਟਰ, ਉੱਨੀ ਸੈਕਟਰ, ਮਨੀ ਮਾਜਰਾ, ਸਾਰਾ ਦਾ ਇੰਟਰਸਟ ਉੱਥੇ ਸੀ ਵੀ ਉੱਥੇ ਸਾਨੂੰ ਮਿਲ ਜਾਏ।
ਹਾਂ,
ਸਰ ਇੱਥੇ ਕੀ ਚਾਹੀਦਾ ਸੀਗਾ? ਇਹ ਵੈਂਡਰ ਜਿਵੇਂ ਇੱਥੇ ਇੱਥੇ ਏਰੀਆ ਸੀਗਾ, ਜਿਹੜੇ ਨਵੇਂ ਜਗ੍ਹਾ ਵੈਂਡਰ ਦਿੱਤੇ ਸੀ ਉਹਨਾਂ ਨੂੰ ਵੀ ਅੱਛੀ ਤਰ੍ਹਾਂ ਡਿਵੈਲਪ ਕਰਨਾ ਚਾਹੀਦਾ ਸੀ।
ਬਿਲਕੁਲ।
ਹੁਣ ਵੈਂਡਰ ਉੱਧਰ ਜਾਂਦਾ ਹੀ ਨਹੀਂ, ਉਹ ਕਹਿੰਦਾ ਜੀ ਮੈਨੂੰ ਜਦ ਕਮਾਈ ਨਹੀਂ ਮੈਂ ਕੀ ਕਰਨਾ।
ਹਾਂ, ਬਿਲਕੁਲ।
ਦੂਜੇ ਪਾਸੇ ਤੁਸੀਂ ਦਸ ਹਜ਼ਾਰ ਨੂੰ ਲਾਇਸੈਂਸ ਦਿੱਤਾ, ਦਸ ਹਜ਼ਾਰ ਤੋਂ ਜ਼ਿਆਦਾ ਤੁਹਾਡੇ ਜਿਹੜੇ ਆ ਉਹ ਇਲੀਗਲ ਬੈਠੇ ਆ, ਤੋ ਸਿਸਟਮ ਦੇ ਵਿੱਚ ਹੀ ਕਮੀ ਰਹੀ ਨਾ, ਉੱਥੋਂ ਉਹਨਾਂ ਨੂੰ ਪੈਸੇ ਖਾਣ ਦਾ ਮੌਕਾ ਮਿਲ ਗਿਆ।
ਹੂੰ ਇਲੀਗਲ। ਹੂੰ ਹੂੰ ਹੂੰ
ਹੁਣ ਗੱਲ ਇਹ ਆ ਗਈ ਕਿ ਇਹਨੂੰ ਸੁਧਾਰ ਕਿਵੇਂ ਹੋਵੇ।
ਜੀ।
ਫਿਰ ਉਹੀ ਸ਼ਾਂਤ ਹੋ ਗਿਆ ਨਾ ਗੱਲ, ਪੰਜ ਸੱਤ ਦਿਨ ਰੌਲਾ ਪਿਆ।
ਹਾਂ, ਕੋਈ ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ। ਇੰਨਾ ਵੱਡਾ ਇਸ਼ੂ ਹੈ, ਇੰਨੀ ਵੱਡੀ ਅਮਾਉਂਟ ਜਿਹੜੀ ਹੈ, ਔਰ ਸਰਕਾਰੀ ਕਰਮਚਾਰੀ ਕਹਿ ਰਿਹਾ ਵੀ ਇੱਕ ਇੱਕ ਇੰਸਪੈਕਟਰ ਪੰਜ ਪੰਜ ਲੱਖ ਰੁਪਈਆ ਇਕੱਠਾ ਕਰ ਰਿਹਾ ਮਹੀਨਾ, ਤਾਂ ਵੀ ਕੋਈ ਐਕਸ਼ਨ ਨਹੀਂ।
ਉਹ ਫਿਰ ਉਹੀ ਗੱਲ ਆ ਗਈ ਨਾ, ਨੈਕਸਸ ਬੜਾ ਵੱਡਾ ਹੁੰਦਾ, ਅਮਾਉਂਟ ਬਹੁਤ ਵੱਡਾ ਹੁੰਦਾ, ਬੜੇ ਵੱਡੇ ਇੰਟਰਸਟ ਹੈ ਇਹਨਾਂ ਦੇ। ਮੈਂ ਨਹੀਂ ਨਾਂ ਲੈਣਾ ਚਾਹੁੰਦਾ, ਮੈਨੂੰ ਮੈਨੂੰ ਹਰ ਚੀਜ਼ ਦਾ ਪਤਾ ਹੈ ਕਿ ਇਹ ਇੱਕ ਇੰਸਪੈਕਟਰ ਜੇ ਪੰਜ ਲੱਖ ਕਰਦਾ ਹੈ, ਜੇ ਤੇਰਾਂ ਇੰਸਪੈਕਟਰ ਦਾ ਤੇਰਾਂ ਪੰਜਾ ਪੈਂਹਠ ਲੱਖ ਹੋ ਗਿਆ ਮੋਟਾ ਮੋਟਾ, ਤਾਂ ਪੈਂਹਠ ਲੱਖ ਰੁਪਏ ਇੰਸਪੈਕਟਰਾਂ ਦੀ ਹਿੰਮਤ ਹੈ ਆਪਣੇ ਘਰ 'ਚ ਰੱਖ ਲੈਣਗੇ?
ਬਿਲਕੁਲ ਜੀ।
ਇਹ ਤਾਂ ਮੰਨੋਗੇ ਨਾ ਤੁਸੀਂ, ਕਿਤੇ ਨਾ ਕਿਤੇ ਡਿਸਟ੍ਰੀਬਿਊਸ਼ਨ ਤਾਂ ਹੁੰਦੀ ਹੈ।
ਜੀ ਜੀ।
ਤੋ ਇਸ ਕਰਕੇ ਹੁਣ ਮੈਂ ਤਾਂ ਬੜਾ ਖੁਸ਼ ਹੋਇਆ ਸੀ ਕਿ ਜਦੋਂ ਇਹ ਗੱਲ ਇੱਕ ਇੰਪਲਾਈਜ਼ ਨੇ ਕੀਤੀ ਵੀ ਸ਼ਹਿਰ ਸੁਧਾਰ ਆ ਜੇ, ਪਰ ਅਫਸੋਸ ਹੈ ਕਿ ਇੱਕ ਵੀ ਬੰਦਾ ਹਾਊਸ 'ਚ ਬੋਲਿਆ।
ਜੀ ਹਾਂ। ਨਹੀਂ, ਸਿਰਫ ਤੁਸੀਂ ਨਹੀਂ ਖੁਸ਼ ਹੋਏ, ਸ਼ਹਿਰ ਦੇ ਬਹੁਤ ਲੋਕੀ ਖੁਸ਼ ਹੋਏ ਵੀ ਯਾਰ ਇਹ ਚੀਜ਼ ਬਾਹਰ ਆਈ ਹੈ, ਇਸ ਦੇ ਨਾਲ ਲਾਜ਼ਮੀ ਕੁਝ ਨਾ ਕੁਝ ਸੁਧਾਰ ਹੋਏਗਾ।
ਸੁਧਾਰ ਹੋਏਗਾ, ਲੇਕਿਨ ਉਹੀ ਗੱਲ ਆ ਗਈ ਫਿਰ ਸਿਸਟਮ ਹੈ। ਹੁਣ ਇਹਦੇ 'ਚ ਕਿਸ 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 ਨੂੰ ਦੇ, ਅੱਛਾ ਦੋਸ਼ ਕਿਸ ਨੂੰ ਦਈਏ, ਦੱਸੋ ਤੁਸੀਂ?
ਜੀ। ਨਹੀਂ, ਮੈਂ ਮੈਂ ਤਾਂ ਤੁਹਾਡੇ ਕੋਲ ਤਾਂ ਆਇਆ, ਤੁਸੀਂ ਬੀਜੇਪੀ ਦੇ ਸੀਨੀਅਰ ਲੀਡਰ ਹੋ, ਤੁਸੀਂ ਦੋ ਵਾਰੀ ਮੇਅਰ ਰਹੇ ਹੋ ਚੰਡੀਗੜ੍ਹ ਦੇ, ਤੇ ਫਿਰ ਵੀ ਜਿਹੜੀ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਜਿਸ 'ਚ ਸੁਧਾਰ ਹੋਣ ਦੀ ਲੋੜ ਹੈ, ਤੁਸੀਂ ਦੱਸ ਸਕੋ ਜਾਂ ਤੁਸੀਂ ਵੀ ਆਵਾਜ਼ ਚੱਕੋ ਵੀ ਹਾਂ ਯਾਰ ਇਹ ਚੀਜ਼ ਜਿਹੜੀ ਹੈ ਰੁਕਣੀ ਚਾਹੀਦੀ ਹੈ।
ਦੇਖੋ, ਮੈਂ ਤਾਂ ਜਿੰਨੀ ਕੁ ਮੇਰੀ ਲਿਮਟ ਹੈ, ਲਿਮੀਟੇਸ਼ਨਸ ਹੈ, ਉਸ ਹਿਸਾਬ ਨਾਲ ਤਾਂ ਮੈਂ ਕਈ ਚੈਨਲਸ 'ਤੇ, ਪਾਰਟੀ ਦੇ ਦਫ਼ਤਰ 'ਚ ਵੀ ਔਰ ਕੌਂਸਲਰਾਂ ਨਾਲ ਵੀ ਕਿਹਾ ਕਿ ਤੁਸੀਂ, ਤੁਹਾਡੀ ਬਹੁਤ ਬਦਨਾਮੀ ਹੋ ਰਹੀ ਹੈ, ਤੁਸੀਂ ਤੁਹਾਡਾ ਤਾਂ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਇਹਨਾਂ 'ਚ ਕੌਂਸਲਰ ਕੋਈ ਬਹੁਤ ਜ਼ਿਆਦਾ ਪੈਸਾ ਖਾਂਦੇ ਹੈ।
ਜੀ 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 ਜੀ
ਸਾਰੇ ਕੋਈ ਇੱਕ ਦੋ ਹੋਣਗੇ ਤਾਂ ਮੈਂ ਉਹਨਾਂ ਦੀ ਨਹੀਂ, ਕੋਈ ਬੰਦਾ ਸਹੁੰ ਵੀ ਨਹੀਂ ਚੱਕ ਸਕਦਾ ਕਿਸੇ ਦੀ। ਮੈਂ ਕਿਹਾ ਸਾਰੀ ਬਦਨਾਮੀ ਤੁਹਾਡੀ ਹੋ ਰਹੀ ਹੈ।
ਬਿਲਕੁਲ ਠੀਕ ਹੈ।
ਜਿਹੜਾ ਦੇਖੋ ਦੇਖ ਹੁਣ ਇੱਕ ਰੂਲਿੰਗ ਪਾਰਟੀ 'ਚ ਕਹਿ ਲਓ ਜਾਂ ਮੈਂ ਬੀਜੇਪੀ 'ਚ ਨਵਾਂ ਨਵਾਂ ਗਿਆ, ਇੱਕ ਆਪਣੀ ਲਿਮੀਟੇਸ਼ਨਸ ਹੁੰਦੀਆਂ, ਕਿੰਨਾ ਕੁ ਦਖਲ ਦੇਣਾ, ਕਿੰਨੀ ਕੁ ਗੱਲ ਕਰਨੀ ਹੈ। ਜੋ ਮੇਰਾ ਰੋਲ ਹੈ ਮੈਂ ਕੋਸ਼ਿਸ਼ ਕਰਦਾ। ਪਰ ਮੈਂ ਇੱਕ ਗੱਲ ਤੁਹਾਨੂੰ ਮੈਂ ਦੱਸ ਦਿਆਂ, ਜਦੋਂ ਮੈਂ ਦੋਨੇ ਵਾਰੀ ਮੇਅਰ ਰਿਹਾ ਸੀ, ਉਸ ਟਾਈਮ ਇੰਨੇ ਵੈਂਡਰ ਵੀ ਨਹੀਂ ਸੀਗੇ, ਪੰਜ ਛੇ ਹਜ਼ਾਰ ਵੈਂਡਰ ਸ਼ਹਿਰ 'ਚ ਸੀਗਾ।
ਜੀ ਜੀ ਨਹੀਂ ਸੀ, ਨਹੀਂ ਸੀ, ਬਿਲਕੁਲ।
ਉਹਦੇ ਬਾਵਜੂਦ ਵੀ ਸ਼ਿਕਾਇਤਾਂ ਆਉਂਦੀਆਂ ਸੀ ਔਰ ਮੈਂ ਬੜੀ ਕੋਸ਼ਿਸ਼ ਵੀ ਕੀਤੀ, ਪਰ ਮੈਂ ਜੇ ਅੱਜ ਇਮਾਨਦਾਰੀ ਨਾਲ ਕਹਾਂ ਤਾਂ ਮੈਂ ਵੀ ਫੇਲ ਹੋ ਗਿਆ, ਇਹ ਨਹੀਂ ਮੇਰੇ ਕਾਬੂ ਆਏ।
ਜੀ। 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 ਜੀ।
ਐਵੇਂ ਕਹਾਂ ਇਹਨਾਂ ਦੇ ਇਹਨਾਂ ਦੇ ਕਿਉਂਕਿ ਇਹਨਾਂ ਨੇ ਹਰ ਤਰ੍ਹਾਂ ਆਪਣਾ ਇੱਕ ਬਣਾ ਲੈਂਦੇ ਆ।
ਜੀ।
ਵੱਡੇ ਵੱਡੇ ਅਫਸਰ ਵੀ ਮੇਰੇ, ਇਹ ਨਹੀਂ ਕਿ ਕਮਿਸ਼ਨਰ ਵੀ ਉਸ ਟਾਈਮ ਜਿਹੜੇ ਸੀਗੇ ਉਹ ਵੀ ਮੇਰੀ ਸਪੋਰਟ ਕਰਦੇ ਸੀ ਵੀ ਇਹਨਾਂ ਨੂੰ ਠੀਕ ਕਰਨਾ, ਨਹੀਂ ਕਰ ਪਾਏ।
ਜੀ। ਜੀ।
ਸਿਸਟਮ ਹੀ ਐਡਾ ਇੰਨਾ ਇਹਨਾਂ ਨੇ ਇਹਨਾਂ ਨੇ ਸ਼ਿਕੰਜਾ ਜਿਹਾ ਇਹਨਾਂ ਨੇ ਬਣਾਇਆ ਹੋਇਆ ਜਿਹੜਾ ਸਾਰਾ। ਪਰ ਹੁਣ ਮੈਨੂੰ ਲੱਗਦਾ ਸੀ, ਇਹ ਹੁਣ ਲੱਗਦਾ ਸੀ ਵੀ ਸ਼ਾਇਦ ਕੁਝ ਹੋਏਗਾ, ਪਰ ਫਿਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਹਾਲੇ ਕੋਈ ਦੇਖਾਂ ਪਤਾ ਨਹੀਂ ਸ਼ਾਇਦ, ਕਿਉਂਕਿ ਮੇਰੀ ਇੱਕ ਦੋ ਵਾਰੀ ਪਾਰਟੀ ਬੀਜੇਪੀ ਦੇ ਪ੍ਰੈਜ਼ੀਡੈਂਟ ਨਾਲ ਗੱਲ ਹੋਈ ਹੈ, ਉਹ ਬੜੇ ਇਸ 'ਤੇ ਵਰੀਡ ਹੈ ਔਰ ਸ਼ਾਇਦ ਕੋਈ ਮੇਰੇ ਖਿਆਲ ਹੈ ਕੋਈ ਸ਼ਾਇਦ ਕੋਈ ਤੁਹਾਨੂੰ ਕੋਈ ਐਕਸ਼ਨ ਨਜ਼ਰ ਆ ਜਾਏ।
ਹੂੰ ਹੂੰ
ਹੁਣ ਵਿਜੀਲੈਂਸ ਨੂੰ ਜਾਂਚ ਦਿੱਤੀ ਗਈ, ਪਾਸਟ ਦੇਖੀਏ ਤਾਂ ਵਿਜੀਲੈਂਸ ਜਾਂਚ ਦਾ ਕੋਈ ਰਿਜ਼ਲਟ ਕਦੇ ਅੱਜ ਤੱਕ ਤਾਂ ਆਇਆ ਨਹੀਂ ਚੰਗਾ।
ਜੀ। ਜੀ।
ਇਸ ਵਾਰੀ ਕਿਉਂਕਿ ਸ਼ਾਇਦ ਨਵੇਂ ਅਫਸਰ ਆਏ ਹੋਏ ਆ, ਬਾਹਰ ਦੇ, ਦਿੱਲੀ ਦਿੱਲੀ ਦੇ ਆਏ ਹੋਏ ਆ, ਚੰਡੀਗੜ੍ਹ ਦੇ ਨਹੀਂ ਹੈ ਜੇ ਸ਼ਾਇਦ ਕੋਈ ਉਹਦੇ 'ਚ ਕਾਬੂ ਆ ਜਾਏ ਤਾਂ ਆ ਜਾਏ, ਪਰ ਉਮੀਦ ਉਨੀ ਕੁ ਹੈ ਜਿੰਨੀ ਕੁ ਪਹਿਲਾਂ ਹੁੰਦੀ ਹੈ।
ਜੀ, ਚਲੋ, thank you. ਇਹ ਸੁਭਾਸ਼ ਚਾਵਲਾ ਜੀ ਹੈ, ਤੁਹਾਨੂੰ ਦੱਸ ਦਈਏ ਬੜੇ ਸੀਨੀਅਰ ਲੀਡਰ ਹੈ, ਦੋ ਵਾਰੀ ਚੰਡੀਗੜ੍ਹ ਦੇ ਮੇਅਰ ਰਹੇ ਆ। ਉਹਨਾਂ ਦਾ ਵੀ ਇਹ ਗੱਲ ਮੰਨਣੀ ਹੈ ਕਿ ਉਹਨਾਂ ਨੂੰ ਕੋਈ ਉਮੀਦ ਨਹੀਂ ਹੈ ਇਸ ਮਾਮਲੇ ਵਿੱਚ ਕੋਈ ਸੁਧਾਰ ਹੋਣ ਦੀ। ਪਰ ਉਹ ਕਹਿੰਦੇ ਆ ਕਿਉਂਕਿ ਹੋ ਸਕਦਾ ਹੈ ਵਿਜੀਲੈਂਸ 'ਚ, ਕਿਉਂਕਿ ਵਿਜੀਲੈਂਸ ਦਾ ਜਿਹੜਾ ਪਾਸਟ ਰਿਕਾਰਡ ਆ ਉਹ ਕੋਈ ਅੱਛਾ ਨਹੀਂ ਹੈ। ਵਿਜੀਲੈਂਸ 'ਚ ਅੱਜ ਤੱਕ ਕੋਈ ਖਾਸ ਕਾਰਵਾਈ ਕਦੀ ਹੁੰਦੀ ਐਸੀ ਵੀ ਨਹੀਂ ਦੇਖੀ। ਪਰ ਉਹ ਇਹਨਾਂ ਦਾ ਕਹਿਣਾ ਇਹ ਹੈ ਵੀ ਕੁਝ ਅਫਸਰ ਜਿਹੜੇ ਆ ਸੈਂਟਰ ਤੋਂ ਨਵੇਂ ਆਏ ਆ, ਜਿਸ ਕਰਕੇ ਹੋ ਸਕਦਾ ਹੈ ਕਿ ਚੰਡੀਗੜ੍ਹ ਵਿਜੀਲੈਂਸ ਡਿਪਾਰਟਮੈਂਟ ਇਸ ਮਾਮਲੇ ਵਿੱਚ ਕੋਈ ਕਾਰਵਾਈ ਕਰੇ। ਹਾਲਾਂਕਿ ਅਸੀਂ ਵੀ ਇਸ ਉਮੀਦ 'ਚ ਬੈਠੇ ਹਾਂ ਔਰ ਵਿਜੀਲੈਂਸ ਵੱਲ ਟਕਟਕੀ ਲਗਾਏ ਦੇਖ ਰਹੇ ਹਾਂ ਕਿ ਵਿਜੀਲੈਂਸ ਇਸ ਮਾਮਲੇ 'ਚ ਕੀ ਕਾਰਵਾਈ ਕਦੋਂ ਕਰਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, dainiksavera ਟੀਵੀ ਲਈ ਚੰਡੀਗੜ੍ਹ ਤੋਂ।